ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਤੇਰੇ ਦਾਰਾਂ ਦੀ ਬਾਬਾ ਬਣ ਗਈ ਫਕੀਰਨੀ, ਸ਼ੱਕਰ ਪਤਾਸੇ ਨਾਲ ਵੰਡੀ ਜਾਵਾਂ ਸੀਰਨੀ। ਤੇਰੇ ਚੱਲ ਕੇ, ਤੇਰੇ ਚੱਲ ਕੇ, ਤੇਰੇ ਚੱਲ ਕੇ ਦਵਾਰੇ ਉੱਤੇ ਆ ਗਈ। ਬਾਬਾ ਕਰੀਂ ਨਾ ਤੂੰ ਚਰਨਾਂ ਤੋਂ ਦੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ।
ਇੱਕ ਨੌਜਵਾਨ ਫੱਕਰ, ਮੁੰਡਾ ਨੌਜਵਾਨ, ਸਰੀਰ ਦੀ ਖਾਤਰ ਕਲਪਾਉਂਦਾ ਤੇ ਕਹਿੰਦਾ, ਪੀਰਾ, ਮੈਂ ਪੁੱਛ ਲੈਣੀ ਆ ਨਾ, ਤੇ ਉਸ ਫੱਕਰ ਤੋਂ ਲੈਣੀ ਆ। ਜੇ ਉਹਦਾ ਇੱਥੇ ਨੇੜੇ ਤੇੜੇ ਹੈਗਾ ਧਰਵਿੰਦਰ ਨਾਂ ਦਾ ਮੁੰਡਾ ਹੈਗਾ ਭਾਈ?
ਸੌਂ ਗਿਆ ਮੈਨੂੰ ਲੱਗਦਾ ਬਾਬਾ ਜਾ ਕੇ। ਆ ਗਿਆ, ਆਓ, ਆ ਗਿਆ।
ਫੱਕਰਾ, ਆਵਦੇ ਸੱਚੇ ਮਨ ਨਾਲ ਦੱਸੀਂ, ਦਿਲ 'ਚ ਕੋੜ ਰੱਖ ਕੇ ਨਾ ਦੱਸੀਂ ਕੁਛ ਵੀ। ਤੂੰ ਕੀ ਆਵਦੇ ਮਨ ਦੇ ਵਿੱਚ ਸੋਚੀ ਬੈਠਾ? ਤੂੰ ਕੀ ਸੋਚ ਕੇ ਆਇਆ ਤੇ ਕੀ ਸੋਚਿਆ? ਤੂੰ ਇਹੀ ਕਹਿ ਕੇ ਬੈਠਾ ਕਿ ਮੈਂ ਪੁੱਛ ਲੈਣੀ ਆ ਤੇ ਬਾਬੇ ਤੋਂ ਲੈਣੀ, ਹੋਰ ਤੋਂ ਕਿਸੇ ਤੋਂ ਲੈਣੀ ਨਹੀਂ। ਸੱਚ? ਚੱਲ ਵੀ ਫੱਕਰਾ।
ਬਹੁਤ ਸਾਰਾ ਮਾਣ ਸਾਡੇ ਵੀਰ ਵੱਲੋਂ, ਮੇਰਾ ਪੀਰ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਖਜ਼ਾਨੇ ਭਰਪੂਰ ਰੱਖੇ। ਆ ਲਿਆਓ ਜੀ। ਤੇਰੇ ਦਾਰਾਂ ਦੀ ਬਾਬਾ ਬਣ ਗਈ ਫਕੀਰਨੀ, ਸ਼ੱਕਰ ਪਤਾਸੇ ਨਾਲ ਵੰਡੀ ਜਾਵਾਂ ਸੀਰਨੀ। ਤੇਰੇ ਚੱਲ ਕੇ, ਤੇਰੇ ਚੱਲ ਕੇ, ਤੇਰੇ ਚੱਲ ਕੇ ਦਵਾਰੇ ਉੱਤੇ ਆ ਗਈ। ਬਾਬਾ ਕਰੀਂ ਨਾ ਤੂੰ ਚਰਨਾਂ ਤੋਂ ਦੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਚਰਖੇ ਦੇ
ਇਹ ਗੱਲ ਦੱਸੀ ਪੁੱਤਰ, ਤੂੰ ਇਹ ਪੁੱਛਣਾ ਚਾਹਣਾ ਬਾਬਾ, ਚੱਲਦੇ ਚੱਲਦੇ ਕੰਮ ਠੰਡੇ ਪੈ ਗਏ, ਕਾਰੋਬਾਰ 'ਚ ਫਰਕ ਪੈਂਦਾ ਜਾਂਦਾ ਹੈ। ਇਹ ਗੱਲ ਪੁੱਛਣਾ ਚਾਹਣਾ, ਕਾਰੋਬਾਰ 'ਚ ਫਰਕ ਪੈ ਗਿਆ, ਜਿੰਨਾ ਮੈਂ ਕਮਾਉਣਾ ਓਨਾ ਹੀ ਥੋੜਾ ਹੁੰਦਾ। ਪੁੱਤ ਕਮਾਉਂਦਾ ਨਹੀਂ ਨਾ, ਕਮਾਈ ਵੀ ਉਹ ਇਸੇ ਕਾਰਨ ਹੀ ਹੁੰਦੀ ਆ, ਦਿੱਕਤਾਂ ਆਉਂਦੀਆਂ। ਜਦੋਂ ਦਿੱਕਤਾਂ ਆਉਂਦੀਆਂ ਤਾਂ ਕਾਰੋਬਾਰ ਵੀ ਰੁਕ ਜਾਂਦੇ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਰੁਕ ਜਾਂਦੀਆਂ, ਫੈਕਟਰੀਆਂ ਰੁਕ ਜਾਂਦੀਆਂ, ਕਾਰਖਾਨੇ ਰੁਕ ਜਾਂਦੇ ਆ। ਆਪਾਂ ਤਾਂ ਕੁਛ ਵੀ ਨਹੀਂ, ਆਪਣਾ ਸਰੀਰ ਵੀ ਰੁਕ ਜਾਣਾ ਕਿਤੇ। ਐਵੇਂ ਲੱਗਦਾ ਰਹਿੰਦਾ ਬਾਬਾ ਮੈਂ ਨਾ ਦਿਨੋਂ ਦਿਨ ਕੰਮ ਮੇਰਾ ਡਾਊਨ ਹੁੰਦਾ ਜਾਂਦਾ ਤੇ ਸਰੀਰੋਂ ਮੈਂ ਵੀ ਡਾਊਨ ਹੁੰਦਾ।
ਮੈਕ ਚਲਾ ਦੇ ਸ਼ੇਰੂ।
ਬੜੀ ਔਖੀ ਆ ਪੜ੍ਹਾਈ ਲੋਕੋ ਕਰਨੀ ਫਕੀਰੀ ਵਾਲੇ ਅੱਖਰਾਂ ਦੀ। ਕਿਹੜਾ ਰੋਕ ਲੂ, ਕਿਹੜਾ ਰੋਕ ਲੂ, ਕਿਹੜਾ ਰੋਕ ਲੂ ਮਾਈ ਦਾ ਲਾਲ ਚੱਲਿਆ ਪਾਉਣ ਮੇਰੇ ਫਕਰਾਂ ਦੀ। ਕਿਹੜਾ ਰੋਕ ਲੂ ਮਾਈ ਦਾ ਲਾਲ ਚੱਲਿਆ ਪਾਉਣ ਮੇਰੇ ਫਕਰਾਂ ਦੀ। ਹੁਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੀਆਂ ਤੇ ਮੇਰੀਆਂ। ਹੱਕ ਨਾਲ।
ਪੁੱਤ ਇੱਕ ਗੱਲ ਦੱਸੀ ਮੈਨੂੰ, ਸੁੱਤੇ ਪਏ ਨੂੰ, ਨਾ ਤੂੰ ਸੁੱਤਾ ਤੇ ਨਾ ਤੂੰ ਜਾਗਦਾ, ਕਿ ਇਸ ਤਰ੍ਹਾਂ ਤੇਰਾ ਸਰੀਰ ਹੁੰਦਾ, ਅੱਧਾ ਜਾਗਦਾ ਤੇ ਅੱਧਾ ਸੁੱਤਾ, ਕਿ ਜਿਵੇਂ ਕਿਸੇ ਨੇ ਲੱਤ ਮਾਰੀ ਹੋਵੇ ਖਿੱਚ ਕੇ ਤੇ ਪਿੰਡਾ ਤੇਰਾ ਐਂ ਬੁੜਕਿਆ ਹੋਵੇ ਜਿਵੇਂ ਮੱਛੀ ਪਾਣੀ 'ਚ ਬੁੜਕਦੀ ਹੈ। ਐ ਹੀ ਹੁੰਦਾ, ਐ ਝਟਕੇ ਐ ਲੱਗਦੇ ਆ ਕਦੇ ਕਦੇ। ਮੈਂ ਤੈਨੂੰ ਇਹ ਤਾਂ ਨਹੀਂ ਕਹਿੰਦਾ ਨੱਤੀ ਲੱਗੀ ਜਾਂਦੇ, ਨੱਤੀ ਲੱਗੀ ਜਾਂਦੇ, ਲੱਗਦੇ ਝਟਕੇ ਹੀ ਲੱਗਦੇ ਆ, ਇਸ ਤਰ੍ਹਾਂ ਹੀ ਲੱਗਦੇ ਆ। ਚੱਲ ਵੀ ਫਕਰਾ, ਝਟਕੇ ਢਾਈਏ ਇਹਦੇ ਤੇ ਨਾਲੇ ਇਹਨੂੰ ਕਮਾਈ 'ਚ ਬਰਕਤ ਪਾਈਏ।
ਹੋ ਕਦੇ ਪਰਖਣਾ ਚਾਹੀਦਾ ਨੀ ਹੋ ਮਸਤ ਫਕੀਰਾਂ ਨੂੰ, ਹੋ ਮੰਗਣ ਦੀ ਨੀ ਜਾਂਚ ਤੇ ਨਿੰਦਦਾ ਫਿਰੇ ਫਕੀਰਾਂ ਨੂੰ। ਮੰਗਣ ਦੀ ਨੀ ਜਾਂਚ ਤੇ ਨਿੰਦਦਾ ਫਿਰੇ ਫਕੀਰਾਂ ਨੂੰ। ਮੰਗਣ ਦੀ ਨੀ ਜਾਂਚ ਤੇ ਨਿੰਦਦਾ ਫਿਰਦਾ ਪੀਰਾਂ ਨੂੰ।
ਵੀਰੇ ਮਾੜਾ ਪਰੇ ਨੂੰ ਹੋ ਜਾ, ਧੱਕਾ ਹੀ ਜਾਂਦਾ। ਉਹ ਪਰੇ ਨੂੰ ਹੋ ਜਾ ਮਾੜਾ ਜਿਹਾ। ਧੱਕਾ ਤਾਂ ਪਰੇ ਨੂੰ ਹੀ ਆ, ਉਧਰ ਨੂੰ ਆ। ਠੰਡ ਲੱਗਦੀ, ਠੰਡ ਲੱਗਦੀ।
ਥਾਂ ਝੁਕਦਾ ਫਿਰਦਾ ਏ।
ਕਹਿੰਦੇ ਥਾਂ ਥਾਂ ਜਿਹੜਾ ਝੁਕਦਾ ਫਿਰਦਾ ਏ,
ਸਿਰ ਨੀ ਕਹਿੰਦੇ ਜਿਹੜਾ ਥਾਂ ਥਾਂ ਝੁਕਦਾ ਫਿਰਦਾ ਏ।
ਸਿਰ ਨੀ ਕਹਿੰਦੇ ਜਿਹੜਾ ਥਾਂ ਥਾਂ ਝੁਕਦਾ ਫਿਰਦਾ ਏ।
ਉਹ ਨਾ ਹੀ ਨੀਤਾਂ ਸਾਫ਼ ਤੇ ਨਾ ਸ਼ੁੱਧ ਰੱਖਿਆ ਹਿਰਦਾ ਏ। ਨਾ ਹੀ
ਆਹੀ ਨੀਤਾਂ ਸਾਫ਼ ਤੇ ਨਾ ਸ਼ੁੱਧ ਰੱਖਿਆ ਹਿਰਦਾ ਏ।
ਉਹ ਬੋਲ ਖਿਲਰ ਗਈ ਕੌਣ ਸਮੇਟੂ ਬਾਡੀਆਂ ਵੀਰਾਂ ਨੂੰ।
ਕੀ ਹੋ ਗਿਆ?
ਦੂਰ ਦੂਰ ਦੀ ਲੰਘ ਜੇ ਤੂੰ ਆ ਜਾ ਕੋਲ ਜੋਗੀਆ, ਉਹ ਮੈਨੂੰ ਗੋਰਖ ਵਰਗਾ ਲੱਗਦਾ ਵੇ ਤੇਰਾ ਬੋਲ ਜੋਗੀਆ, ਉਹ ਮੈਨੂੰ ਗੋਰਖ ਵਰਗਾ ਲੱਗਦਾ ਵੇ ਤੇਰਾ ਬੋਲ ਜੋਗੀਆ, ਉਹ ਮੈਨੂੰ ਗੋਰਖ
ਵਰਗਾ ਲੱਗਦਾ ਵੇ ਤੇਰਾ।
ਬੋਲ ਜੋਗੀਆ।
ਇੱਕ ਮਾਤਾ ਬੈਠੀ ਆ, ਕਹਿੰਦੀ ਪੁੱਤ ਜੇ ਮੇਰੀ ਪੁੱਛ ਕੱਢੇ ਨਾ ਫੇਰ ਸਵਾਦ ਆਉਂਦਾ। ਕਿ ਮਾਤਾ ਗਾਂਹ ਆਵੇਂਗੀ ਕਿ ਮੈਂ ਤੇਰੇ ਕੋਲੇ ਚੱਲ ਕੇ ਆਵਾਂ? ਹੈ ਬੇਬੇ, ਬੇਬੇ ਮੈਂ ਤੇਰੇ ਕੋਲੇ ਚੱਲ ਕੇ ਆਵਾਂ ਕਿ ਤੂੰ ਆਵੇਂਗੀ? ਹੈ ਬੇਬੇ ਨੂੰ ਆਵਾਜ਼ ਮਾਰੀ ਹੈ ਕੋਈ, ਬੇਬੇ ਯਾਦ ਕਰੀ ਜਾਂਦੀ ਹੈ ਫਕਰਾਂ ਨੂੰ, ਕਹਿੰਦੀ ਕੁਰਸੀ ਤੇ ਬੈਠੀ ਆ, ਮੇਰੀ ਪੁੱਛ ਕੱਢੇ ਤਾਂ ਫੇਰ ਸਵਾਦ ਆਉਂਦਾ ਹੈ।
ਬੈਠੋ ਮਾਤਾ ਜੀ, ਆਓ।
ਲੈ ਤੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚਰਨ ਟਿੱਲੇ ਤੇ ਆਵਾਂ, ਤੈਨੂੰ ਮਿੰਤਾਂ ਨਾਲ ਮਨਾਵਾਂ।
ਤੇਰੇ ਚੰਨ ਟਿੱਲੇ ਤੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਟਿੱਲੇ ਤੇ ਆਵਾਂ, ਤੈਨੂੰ ਮਿੰਤਾਂ ਨਾਲ ਮਨਾਵਾਂ।
ਤੇਰੇ ਤਰਲੇ ਔਸੀਆਂ ਪਾਵਾਂ, ਤੇਰੇ ਤਰਲੇ ਔਸੀਆਂ ਪਾਵਾਂ, ਤੂੰ ਨਾ ਜਿਵੇਂ ਰੋਲ ਜੋਗੀਆ, ਓ ਮੈਨੂੰ ਗੋਰਖ ਵਰਗਾ ਲੱਗਦਾ ਵੇ ਤੇਰਾ ਬੋਲ ਜੋਗੀਆ, ਓ ਮੈਨੂੰ ਗੋਰਖ
ਵਰਗਾ ਲੱਗਦਾ ਵੇ ਤੇਰਾ
ਬੋਲ ਜੋਗੀਆ।
ਤੇ ਤੂੰ ਮੈਨੂੰ ਆਪਦੇ ਦਿਲ ਦੀ ਗੱਲ ਕੋਈ ਵੀ ਦੱਸੀ ਨਾ, ਸੱਚੇ ਮਨ ਨਾਲ ਦੱਸੀ ਆ ਦਰਬਾਰ। ਕੋਈ ਤੇਥੋਂ ਮੈਂ ਪੁੱਛਿਆ ਤਾਂ ਨਹੀਂ, ਤੂੰ ਮੇਰੀ ਮਾਂ ਵਰਗੀ ਆ, ਮਾਂ ਹੀ ਰਹਿਣਾ। ਲੋਕ ਕਹਿੰਦੇ ਪਿੰਡ ਦਾ ਬੰਦਾ ਇਹਨੂੰ ਕੁਛ ਪਿੰਡ ਦੇ ਬੰਦੇ ਨੂੰ ਪਤਾ, ਠੀਕ ਆ ਨਾ, ਕਿ ਇਹਨੂੰ ਜਾਣਦਾ ਨਹੀਂ ਕੁਛ, ਤਾਂ ਕਰਕੇ ਤੇਰੇ ਮਨ ਦੀ ਗੱਲ ਦਾ ਤੈਨੂੰ ਪਤਾ, ਮੈਨੂੰ ਨਹੀਂ ਪਤਾ, ਤੈਨੂੰ ਪਤਾ ਨਾ ਮੈਨੂੰ ਪਤਾ, ਇਹ ਮਾਲਕ ਨੂੰ ਪਤਾ ਤੇਰੇ ਮਨ ਦੀ ਗੱਲ। ਤੇ ਆਪਾਂ ਪੁੱਛਦੇ ਨੂੰ ਕਿ ਇਹਦੇ ਮਨ ਦੇ ਅੰਦਰ ਕੀ ਆ ਤੇ ਦੱਸਣਾ ਮੇਰੇ ਪੀਰ ਨੇ ਕੀ ਆ। ਚੱਲ ਵੀ
ਹੋ ਮੇਰਾ ਸਾਧ ਚਮਟਿਆ ਵਾਲਾ, ਐ ਤਾਂ ਨਾਗ ਸੁਣੀ ਦੇ ਕਾਲਾ।
ਮੇਰਾ ਸਾਧ ਚਮਟਿਆਂ ਵਾਲਾ, ਇਹ ਨਗ ਸੁਣੀ ਦਾ ਕਾਲਾ।
ਮੇਰਾ ਸਾਧ ਚਮਟਿਆ ਵਾਲਾ, ਐ ਤਾਂ ਨਾਗ ਸੁਣੀ ਦੇ ਕਾਲਾ।
ਮੇਰਾ ਸਾਧ ਚਮਟਿਆਂ ਵਾਲਾ, ਇਹ ਨਗ ਸੁਣੀ ਦਾ ਕਾਲਾ।
ਇਹਦੇ ਨਾਂ ਦੀ ਫੇਰਦਾ ਮਾਲਾ, ਮੈਂ ਇਹਦੇ ਨਾਂ ਦੀ ਫੇਰਦਾ ਮਾਲਾ, ਨਾਮ ਖੋਲ ਜੋਗੀਆ, ਮੈਨੂੰ ਗੋਰਖ
ਵਰਗਾ ਲੱਗਦਾ ਵੇ ਤੇਰਾ ਬੋਲ ਜੋਗੀਆ।
ਮੈਨੂੰ ਗੋਰਖ ਵਰਗਾ ਲੱਗਦਾ ਵੇ ਤੇਰਾ ਬੋਲ ਜੋਗੀਆ।
ਮਾਤਾ, ਮੈਨੂੰ ਤੂੰ ਇਹ ਦੱਸੀ, ਅਚਾਨਚੱਕ ਦਰਦ ਵਾਂਗੂ ਦਰਦ ਹੋਣਾ ਸ਼ੁਰੂ ਹੋਇਆ, ਐਵੇਂ ਹੁੰਦਾ ਤੇ ਬਹਾਨੇ ਵਾਂਗੂ ਬਹਾਨਾ ਬਣ ਜਾਂਦਾ। ਖਾਣੀ ਪੀਣੀ ਆ, ਐ ਹੋ ਜਾਂਦਾ ਤੈਨੂੰ ਬਲੈਡਰ ਬਣ ਜਾਂਦਾ, ਢਿੱਡ ਟਾਇਟ ਹੀ ਟਾਇਟ ਲੱਗਣਾ। ਐਵੇਂ ਲੱਗਦਾ। ਕਈ ਵਾਰੀ ਤਾਂ ਤੂੰ ਐ ਆਖਣ ਲੱਗ ਨਹੀਂ ਮੇਰੀ ਜਾਨ ਜਾਂਦੀ ਆ। ਐਵੇਂ ਲੱਗਦਾ ਤੈਨੂੰ ਜਾਨ ਹੀ ਜਾਂਦੀ ਆ। ਇਸ ਤਰ੍ਹਾਂ ਲੱਗਣ ਲੱਗ ਜਾਂਦਾ ਭਾਰੀ ਤੇ ਮੇਰੇ ਪੀਰ ਦਾ ਹੁਕਮ ਕੀ ਆ? ਮੇਰਾ ਪੀਰ ਸ਼ਹਿਨਸ਼ਾਹ ਮੇਰੇ ਕੰਨ ਵਿੱਚ ਕਹਿ ਗਿਆ, ਹੁਣ ਨਹੀਂ ਮੰਨਦਾ ਜਾਂਦਾ। ਕਹਿੰਦੇ ਸੌਣ ਦਾ ਤਕਦੀਰ ਦਾ
ਸੋ ਬਾਈ ਜੀ ਵੱਲੋਂ ਬਹੁਤ ਸਾਰਾ ਮਾਣ, ਪੀਰ ਪਾਤਸ਼ਾਹ ਚੜ੍ਹਦੀ ਕਲਾ ਰੱਖਣ, ਖਜ਼ਾਨੇ ਭਰਪੂਰ ਰੱਖਣ।
ਠੀਕ ਆ, ਚਾਨ ਚੱਕ ਬਹਾਨੇ ਵਾਂਗੂ ਬਹਾਨੇ ਬਣ ਜਾਂਦੇ। ਕੋਈ ਵੀ ਚੀਜ਼ ਆ ਤੂੰ ਹੱਥ ਗਾਂਹ ਨੂੰ ਕਰ ਪਛਾਣ ਨੂੰ, ਐਵੇਂ ਹੀ ਹੁੰਦਾ ਨਾ ਤੇਰੇ ਨਾਲ। ਹੁਣ ਥੋੜੇ ਦਿਨ ਹੋ ਗਏ, ਥੋੜੇ ਦਿਨ ਚਾਨ ਚੱਕ ਚਾਨ ਦੱਬਿਆ ਨੂੰ ਦੱਬਾ ਗਿਆ। ਹੁਣ ਥੋੜੇ ਦਿਨਾਂ ਤੋਂ ਐਵੇਂ ਪਿਆ ਇੱਕੋ ਦਮ ਵੱਜੀ ਆ ਨਾ।
ਹੋ ਕੰਨੀਂ ਮੁੰਦਰਾਂ ਗਲ ਵਿੱਚ ਮਾਲਾ ਵੇ ਤੁਰਿਆ।